ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਰੋਟੀ ਟੁੱਕ ਦਾ ਕੰਮ ਨਿਬੇੜਤਾ ਏ, ਹੁਣ ਆਪਾਂ ਪਹਿਲਾਂ ਭਾਂਡਿਆਂ ਦਾ ਕੰਮ ਨਿਬੇੜ ਦਈਏ, ਫਿਰ ਉਸ ਤੋਂ ਬਾਅਦ ਜਾਣਾ ਆਪਾਂ ਨੇ। ਕਿੱਥੇ ਜਾਣਾ ਆਪਾਂ ਦਿਖਾਉਂਦੇ ਹਾਂ। ਹੁਣ ਜਲਦੀ ਜਲਦੀ ਪਹਿਲਾਂ ਕੰਮ ਨਿਬੇੜ ਦਈਏ, ਕੱਪੜੇ ਵੀ ਧੋਣੇ ਸੀਗੇ ਅੱਜ ਪਹਿਲਾਂ, ਫਿਰ ਹੁਣ ਜਾਣ ਦਾ ਮੂਡ ਬਣ ਗਿਆ ਅਤੇ ਹੁਣ ਜਾਂਦੇ ਹਾਂ, ਕੱਪੜੇ ਧੋਵਾਂਗੇ ਕੱਲ੍ਹ ਨੂੰ, ਦੇਖਦੇ ਹਾਂ ਫਿਰ ਆ ਕੇ। ਅੱਜ ਲੋ ਜੀ, ਹੁਣ ਪਹਿਲਾਂ ਭਾਂਡੇ ਨਿਬੇੜ ਦਈਏ, ਕੰਮ ਨਿਬੇੜ ਦਈਏ, ਫਿਰ ਚੱਲਦੇ ਹਾਂ। ਵਾਹਿਗੁਰੂ ਜੀ, ਲਓ ਜੀ, ਪਹੁੰਚ ਗਏ ਆਪਾਂ।
ਉਨ ਕੀ ਸੇਵਾ ਸੋਈ ਲਾਗੈ, ਜਿਸਨੋ ਕਿਰਪਾ ਕਰਾ ਵਡਭਾਗੈ। ਜਿਸ ਬਿਨ ਨਾਹੀ ਤੈ ਕਾਮ ਕਰਤ ਨਾਨਕ ਆਪਣੇ ਖਾਨਾ ਨੂੰ ਤੋਇ ਨਾਹੀ ਹੋਇ ਪ੍ਰਭੂ ਸੁਖ ਹੋਇ। ਚਲੰਦਾ ਕਿਆ ਕਰਦਾ।
ਗੋਬਿੰਦ ਨਾਮ ਪ੍ਰਧਾਨ, ਸਿਮਰਤ ਸਾਸਤਰ ਵੇਦ ਬਖਾਨੀ। ਸਗਲ ਮਤਾਨ ਕੇਵਲ ਹਰਿ ਨਾਮ, ਗੋਬਿੰਦ ਭਗਤਾ ਮਨ ਬਿਸਰਾਮ। ਕੋਟਿ ਅਪਰਾਧ ਸਾਧ ਸੰਗ ਮਿਟੈ, ਸਭ ਜਨ ਪਾਪੈ ਜਮ ਸੇ ਛੁਟੈ। ਜਾ ਕਾ ਮਸਤਕ ਵਰਨ ਪਾਏ, ਸਾ ਫਲ ਨਾਮ ਧਿਆਏ। ਜਿਸ ਮਨ ਬਸੈ ਤਿਨ ਲਾਏ ਪ੍ਰੀਤ, ਤਿਜੈ ਆਧਾਰ ਪ੍ਰਤੀਤ। ਜਨਮ ਮਰਨ ਪਾਪਾ ਦੂਖ ਨਿਵਾਰੈ, ਹਰਿ ਪ੍ਰਭ ਦੇ ਪ੍ਰਕਾਸ਼ ਉਧਾਰੈ। ਨਿਰਮਲ ਸੁਭਾਵ ਤਾ ਕੀ ਬਾਣੀ, ਏਕ ਨਾਮ ਮਨ ਸਮਾਈ। ਦੂਖ ਰੋਗ ਬਿਨਸੇ ਤੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਣੀ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਣੀ। ਸਮਾਲੇ, ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਨਿਤ ਪਾਲੇ। ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਮੇਰਾ ਚੀਤ। ਆਦਿ ਅੰਤ ਵਸ ਨ ਸਹਾਈ, ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰਿ ਸਿਮਰ ਸਿਮਰ ਆਨੰਦ ਕਰ ਨਾਨਕ, ਸਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰਿ ਸਿਮਰ ਸਿਮਰ ਆਨੰਦ ਕਰ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਕਾ ਲੰਗਰ ਤਿਆਰ ਹੈ, ਦੁਆਰਾ ਬੇਨਤੀ ਹੈ ਛਕ ਕੇ ਜਾਣ ਦੀ ਕਿਰਪਾ ਕਰਨਾ ਜੀ। ਵਾਹਿਗੁਰੂ ਵਾਹਿਗੁਰੂ। ਸਤਿ।
ਵਾਹਿਗੁਰੂ ਜੀ, ਸੁਖਮਨੀ ਸਾਹਿਬ ਦੇ ਪਾਠ ਸੀਗੇ, ਹੁਣ ਪਾਠ ਪੂਰੇ ਹੋ ਗਏ ਨੇ, ਮਹਾਰਾਜ ਜੀ ਤੇ ਆਪਣੇ ਸਥਾਨ 'ਤੇ ਬਿਰਾਜਮਾਨ ਅਤੇ ਆਪਾਂ ਹੁਣ ਲੰਗਰ ਪ੍ਰਸ਼ਾਦਾ ਚੱਲ ਸਕਦੇ ਹਾਂ। ਉਸ ਤੋਂ ਬਾਅਦ ਹੋਰ ਕੰਮ ਕਰਦੇ ਹਾਂ। ਲੋ ਜੀ, ਹੁਣ ਆਪਾਂ ਲੰਗਰ ਪ੍ਰਸ਼ਾਦਾ ਛਕ ਲਈਏ, ਫਿਰ ਆਪਾਂ ਜਾ ਵੜੇ ਸੁਨਿਆਰ ਦੇ। ਇਹ ਪਹਿਲਾਂ ਟੋਪਸ ਕਰਾਉਣੇ ਦਿੱਤੇ ਸੀਗੇ ਬੇਟੀ ਦੇ, ਇਹ ਹੁਣ ਦੁਬਾਰੇ ਕਰਾ ਕੇ ਲਿਆਂਦੇ ਨੇ। ਪਿੱਛੇ ਲਾਉਣੇ ਸੀਗੇ ਲੋਕ ਵਾਲਾ, ਇਹਨਾਂ ਨੇ ਲਾਤਾ ਸੀਗਾ ਪਿਛਲੇ ਜ਼ਮਾਨੇ ਦਾ ਆਂਟੀਆਂ ਵਾਲਾ। ਬੇਟੀ ਕਹਿੰਦੀ ਮੈਂ ਨਹੀਂ ਇਹ ਕਰਾਉਣੇ, ਹੁਣ ਇਹ ਦੁਬਾਰੇ ਲੋਕ ਲਵਾਏ ਨੇ। ਇਹ ਬਾਲੀ ਟਾਈਪ ਐਵੇਂ ਲੋਕ ਖੁੱਲ੍ਹਦਾ ਇਹ ਪਿੱਛੇ ਨੂੰ। ਇਹ ਕਰਵਾਏ ਨੇ, ਮੈਂ ਦੇਖਦੀ ਸੀਗੀ, ਇੱਕ ਤਾਂ ਮੇਰੇ ਤੋਂ ਖੁੱਲ੍ਹਿਆ ਹੀ ਨਹੀਂ, ਇੱਕ ਖੋਲ੍ਹ ਖੋਲ੍ਹ ਕੇ ਦੇਖਦੀ ਤੀ। ਇਹ ਐਵੇਂ ਨੇ ਲੋਕ ਟਾਈਪ, ਹੁਣ ਨਵਾਂ ਰਿਵਾਜ ਚੱਲਿਆ ਇਹ, ਬੱਚਿਆਂ ਨੂੰ ਜਿਵੇਂ ਮਰਜ਼ੀ ਹੁੰਦੀ ਆ ਕਰਦੇ ਨੇ। ਲਓ ਜੀ, ਅੱਗੇ ਤਾਂ ਉਹ ਪਲਾਸਟਿਕ ਦੀ ਕੋਕਲੀ ਜਿਹੀ ਲਾ ਦਿੰਦੇ ਸੀਗੇ, ਹੁਣ ਇਹ ਨਵੇਂ ਡਿਜ਼ਾਇਨ ਦੇ ਨਵੇਂ ਰਿਵਾਜ ਦੇ ਨੇ। ਫੜ ਕੇ ਲਿਆਂਦੇ ਨੇ ਸੁਨਾਰ ਤੋਂ, ਫਿਰ ਆਊਗੀ ਬੇਟੀ ਆਪਦੇ ਲੈ ਜੂਗੀ ਕੱਲ੍ਹ ਕੁ ਨੂੰ ਜੀ। ਉਹਨਾਂ ਨੇ ਆਉਣਾ ਪਟਿਆਲੇ 24 ਨੂੰ ਕਹਿੰਦੀ ਸੀਗੀ ਵੈਸੇ, ਜੇ ਕੱਲ੍ਹ ਕੁ ਨੂੰ ਆ ਗਏ ਤਾਂ ਕਹਿੰਦੀ ਸੀ ਕੱਲ੍ਹ ਦੇਖਦੇ ਹਾਂ, ਜਾਂ 24 ਨੂੰ ਆਉਣਗੇ, ਆਪਦੇ ਲੈ ਜੂਗੀ ਚੱਕ ਕੇ। ਲਓ ਜੀ ਵਾਹਿਗੁਰੂ ਜੀ, ਆਪਾਂ ਦੇਖਦੀ ਸੀਗੀ ਮੈਂ ਖੋਲ੍ਹ ਖੋਲ੍ਹ ਕੇ ਚੰਗੀ ਤਰ੍ਹਾਂ, ਵਧੀਆ ਲੱਗਦੇ ਨੇ, ਸੋਹਣੇ ਲੱਗਦੇ ਨੇ। ਨਿੱਗਰ ਵੀ ਬਹੁਤ ਹੋ ਗਏ ਨੇ, ਹੋਰ ਵਜਨ ਵੱਧ ਗਿਆ ਏ, 5000 ਅਤੇ 5.5 ਹੋਰ ਪੈ ਗਿਆ ਏ, ਹੁਣ ਵਜਨ ਕਰਤਾ ਉਹਨਾਂ ਨੇ ਹੋਰ। ਜੀ ਟੋਪਸ ਤਾਂ ਵਧੀਆ ਬਣ ਗਏ, ਪਰ ਵਜਨ ਵੀ ਵਧੀਆ ਬਣ ਗਿਆ ਹੋਊਗਾ। ਹੁਣ ਵਜਨ ਵੀ ਕਾਫੀ ਹੋ ਗਿਆ, ਪੈਸੇ ਹੋਰ ਪੈ ਗਏ ਨੇ ਵਿੱਚ। ਬੇਟਾ ਕਹਿੰਦਾ ਪਾ ਕੇ ਦਿਖਾ ਮੰਮੀ, ਮੈਂ ਲਓ ਜੀ ਕੰਨ 'ਚ ਪਾ ਕੇ ਦੇਖਦੀ ਸੀਗੀ, ਸੋਹਣੇ ਲੱਗਦੇ ਨੇ ਵੈਸੇ। ਹੁਣ ਕਹਿੰਦੇ ਸੇਵੀਆਂ ਬਣਾ ਕੇ ਦੇ, ਚਾਣੀ ਵਾਲੀਆਂ, ਗਡਾਣੇ ਵਾਲੀਆਂ। ਲਓ ਜੀ, ਆਪਾਂ ਨੇ ਸ਼ੱਕਰ ਪਾ ਲਈ ਇਹਦੇ ਵਿੱਚ ਚੰਗੀ ਤਰ੍ਹਾਂ। ਸ਼ੱਕਰ ਪਾ ਕੇ ਇਹਨੂੰ ਰਿੰਨਾਂਗੇ, ਰਿੰਨ ਕੇ ਹੁਣ ਇਹ ਸੇਵੀਆਂ ਦੇਖਦੀ ਸੀਗੀ ਮੈਂ ਵਿੱਚ ਕੁਛ ਹੋਵੇ ਨਾ, ਵੈਸੇ ਤਾਂ ਵਧੀਆ ਨੇ, ਕੋਈ ਕੁਛ ਹੈ ਨਹੀਂ ਵਿੱਚ, ਮੁੱਲ ਦੀਆਂ ਹੀ ਨੇ, ਮੁੱਲ ਦੀਆਂ ਹੀ ਵਧੀਆ ਲੱਗਦੀਆਂ ਨੇ ਸਾਨੂੰ, ਹੁਣ ਮੁੱਲ ਦੀਆਂ ਹੀ ਬਣਾਉਂਦੇ ਹਾਂ। ਹੁਣ ਦੇਖਦੀ ਸੀਗੀ ਰਿੰਨਦੀਆਂ ਨੂੰ ਉਬਾਲੀ ਦਿੰਦੀ ਹਾਂ, ਪਾਈਆਂ ਤਾਂ ਥੋੜ੍ਹੀਆਂ ਜਿਹੀਆਂ ਨੇ, ਖਾ ਲੈਣਗੇ ਜੇ ਖਾਣੀਆਂ ਹੋਣਗੀਆਂ, ਨਹੀਂ ਦੁੱਧ ਪਾ ਦਾਂਗੇ, ਮੈਂ ਤਾਂ ਦੁੱਧ ਪਾ ਲੂੰਗੀ, ਫਿਰ ਇਹਨਾਂ ਨੂੰ ਬਣਾ ਦੇਣੀ ਆ। ਲਓ ਜੀ, ਹੁਣ ਇਹਦੇ ਵਿੱਚ ਪਾ ਲਿਆ ਇੱਕ ਚਮਚਾ ਘਿਓ ਦਾ, ਦੇਸੀ ਦਾ। ਦੇਸੀ ਘਿਓ ਪਾ ਕੇ ਜਿਹੜੀ ਖੰਘ ਜਿਹੀ ਉੱਠਦੀ ਆ ਨਾਲੇ ਤਾਂ ਠੀਕ ਹੋ ਜੂਗੀ ਵੈਸੇ। ਹੁਣ ਇਹਨੂੰ ਰਿੰਨਦੀ ਹਾਂ ਚੰਗੀ ਤਰ੍ਹਾਂ, ਰਿੰਨ ਕੇ ਫਿਰ ਪਾ ਦੂੰਗੀ ਇਹਨਾਂ ਨੂੰ, ਦੇ ਦੂੰਗੀ, ਥੋੜ੍ਹੀਆਂ ਥੋੜ੍ਹੀਆਂ ਲੈ ਲੈਣਗੇ, ਖਾ ਲੈਣਗੇ। ਹੁਣ ਗਲਾ ਖਰਾਬ ਆ, ਜਿਵੇਂ ਮੌਸਮ ਖਰਾਬ ਆ, ਖਰਾਬ ਨਾਲ ਮੌਸਮ ਖਰਾਬ ਨਾਲ ਸਰੀਰ ਖਰਾਬ ਹੋ ਰਹੇ ਨੇ, ਬੁਖਾਰ, ਖੰਘ, ਜ਼ੁਕਾਮ, ਇਹਦੇ ਕਰਕੇ ਬਣਾ ਲਈਆਂ ਨੇ, ਬਣਾ ਕੇ ਰੱਖਤੀਆਂ। ਲਓ ਜੀ, ਹੁਣ ਇਹ ਸਬਜ਼ੀ ਲਏ ਸੀਗੇ ਗਾਜਰਾਂ, ਮੇਥੇ, ਧਨੀਆ, ਇਹ ਸੈੱਟ ਕਰਕੇ ਰੱਖਦੀ ਹਾਂ ਵੀ ਇਹਦੇ ਵਿੱਚ ਪਾ ਕੇ ਰੱਖਦੀ ਹਾਂ, ਫੇਰ ਬਣਾਵਾਂਗੇ ਕੱਲ੍ਹ ਨੂੰ ਜੇ ਟਾਈਮ ਲੱਗਿਆ, ਨਹੀਂ ਅਗਲੇ ਦਿਨ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।